ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ,
ਲੋਕੀ ਮੈਨੂੰ ਕਹਿਣ ਕਮਲੀ।
ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਮਹਿਲ ਚਬਾਰੇ ਮੇਰੇ ਮਨ ਨੂੰ ਨਾ ਪਾਉਂਦੇ, ਮਹਿਲ ਚਬਾਰੇ ਮੇਰੇ ਮਨ ਨੂੰ ਨਾ ਪਾਉਂਦੇ, ਮਹਿਲ ਚਬਾਰੇ ਮੇਰੇ ਮਨ ਨੂੰ ਨਾ ਪਾਉਂਦੇ। ਨੀ ਮੈਂ ਕੱਥ ਨੀ ਮੈਂ ਕੱਖਾਂ ਦੀ ਕੁੱਲੀ ਚੋਂ ਰੱਬ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਕੱਖਾਂ ਦੀ ਕੁੱਲੀ ਚੋਂ ਰੱਬ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਸੂਟ ਸਾੜੀ ਮੇਰੇ ਮਨ ਨੂੰ ਨਾ ਭਾਂਦੇ, ਸੂਟ ਸਾੜੀ ਮੇਰੇ ਮਨ ਨੂੰ ਨਾ ਭਾਂਦੇ, ਸੂਟ ਸਾੜੀ ਮੇਰੇ ਮਨ ਨੂੰ ਨਾ ਭਾਂਦੇ, ਸੂਟ ਸਾੜੀ ਮੇਰੇ ਮਨ
ਨੂੰ ਨਾ ਭਾਂਦੇ।
ਨੀ ਮੈਂ ਭਬਕਾ ਚੋਲਾ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਭਬਕਾ ਚੋਲਾ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਗਹਿਣੇ ਗੱਟੇ ਮੇਰੇ ਮਨ ਨੂੰ ਨਾ ਭਾਂਦੇ, ਗਹਿਣੇ ਗੱਟੇ ਮੇਰੇ ਮਨ ਨੂੰ ਨਾ ਭਾਂਦੇ। ਨੀ ਮੈਂ ਨਾਮ ਦਾ ਗਹਿਣਾ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਨਾਮ ਦਾ ਗਹਿਣਾ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ।
ਪੈਨ ਪਾਈ ਮੇਰੇ ਮਨ ਨੂੰ ਨਾ ਪਾਂਦੇ, ਪੈਨ ਪਾਈ ਮੇਰੇ ਮਨ ਨੂੰ ਨਾ ਪਾਂਦੇ। ਨੀ ਮੈਂ ਬਾਜਾਂ ਵਾਲਾ ਗੁਰੂ ਬਣਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ
ਦੇ ਨਾਲ ਪਾ ਲਿਆ,
ਲੋਕੀ ਮੈਨੂੰ ਕਹਿਣ ਕਮਲੀ। ਰਿਸ਼ਤੇ ਨਾਤੇ ਮੇਰੇ ਮਨ ਨੂੰ ਨਾ ਪਾਂਦੇ, ਰਿਸ਼ਤੇ ਨਾਤੇ ਮੇਰੇ ਮਨ ਨੂੰ ਨਾ ਪਾਂਦੇ। ਨੀ ਮੈਂ ਸੰਗਤਾਂ ਨੂੰ ਆਪਣਾ ਬਣਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਸੰਗਤਾਂ ਨੂੰ ਆਪਣਾ ਬਣਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਨੀ ਮੈਂ ਪਿਆਰ ਗੁਰਾਂ ਦੇ ਨਾਲ ਪਾ ਲਿਆ, ਲੋਕੀ ਮੈਨੂੰ ਕਹਿਣ ਕਮਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਿਓ।